ਡਾਕਟਰਾਂ ਦੀ ਕਈ ਦਿਨਾਂ ਦੀ ਹੜਤਾਲ ਤੋਂ ਬਾਅਦ ਸ਼ਨੀਵਾਰ ਨੂੰ ਮੰਗਾਂ ਨੂੰ ਲੈ ਕੇ ਸਰਕਾਰ ਨਾਲ ਮੀਟਿੰਗ ਕੀਤੀ ਗਈ ਸੀ, ਜਿਸ 'ਚ ਸਹਿਮਤੀ ਬਣਨ ਤੋਂ ਬਾਅਦ ਡਾਕਟਰ ਮੁੜ OPD ਵਿੱਚ ਪਰਤੇ ਨੇ ਤੇ ਹਸਪਤਾਲ ਵਿੱਚ ਰੌਣਕਾਂ ਲੱਗ ਗਈਆਂ ਨੇ। ਫਿਰੋਜ਼ਪੁਰ ਦੇ ਸਿਵਲ ਹਸਪਤਾਲ ਵਿੱਚ ਮਰੀਜ਼ ਡਾਕਟਰਾਂ ਤੋਂ ਆਪਣਾ ਇਲਾਜ ਕਰਾਉਂਦੇ ਵੀ ਦੇਖੇ ਗਏ। ਉੱਥੇ ਹੀ MD doctor Jatinder Kochhar ਨੇ ਕਿਹਾ ਕਿ ਸਰਕਾਰ ਨੇ ਡਾਕਟਰਾਂ ਦੀ ਸੁਰੱਖਿਆ, ਡਾਕਟਰਾਂ ਦੀ ਭਰਤੀ ਵਰਗੀਆਂ ਕਈ ਮੰਗਾਂ ਨੂੰ ਮੰਨ ਲਿਆ। ਉੱਥੇ ਹੀ OPD ਵਿੱਚ 2 ਘੰਟੇ ਦਾ ਵਾਧਾ ਕੀਤਾ ਜਾਏਗਾ ਤਾਂ ਜੋ ਮਰੀਜ਼ ਜੋ ਪਹਿਲਾਂ ਨਹੀਂ ਆਪਣਾ ਇਲਾਜ ਕਰਾ ਸਕੇ ਤੇ ਹੁਣ ਕਰਵਾ ਸਕਦੇ ਨੇ।
ਅੱਜ ਫਿਰ OPD ਸ਼ੁਰੂ ਹੋ ਗਈ ਹੈ।
ਹਾਂਜੀ, ਅੱਜ OPD ਸ਼ੁਰੂ ਹੋ ਗਈ ਹੈ। ਪਰਸੋਂ ਸਾਡੀ ਸਿਹਤ ਮੰਤਰੀ ਜੀ ਨਾਲ ਮੀਟਿੰਗ ਸੀ ਤੇ ਉਹਨਾਂ ਨੇ ਸਾਡੀਆਂ ਸਾਰੀਆਂ ਮੰਗਾਂ ਜਾਇਜ਼ ਠਹਿਰਾਈਆਂ ਹੈ ਤੇ ਨਾਲ ਉਹਨਾਂ ਨੂੰ ਬਿਨਾਂ ਸ਼ਰਤ ਮੰਨ ਵੀ ਲਿਆ ਹੈ ਤੇ ਅਸੀਂ PCMS association ਉਸ ਚੀਜ਼ ਦਾ ਸਵਾਗਤ ਕਰਦੀ ਹੈ ਤੇ ਲੋਕਾਂ ਦੇ ਹਿੱਤ ਨੂੰ ਦੇਖਦੇ ਹੋਏ ਅਸੀਂ ਆਪਣੀ ਸਟ੍ਰਾਈਕ ਕਾਲ ਆਫ ਕਰ ਲਈ ਹੈ। OPD ਅਸੀਂ ਸ਼ੁਰੂ ਕਰਤੀ ਹੈ ਤੇ ਇਸ ਤੋਂ ਇਲਾਵਾ ਅਸੀਂ ਅੱਜ ਸੋਮਵਾਰ ਤੇ ਮੰਗਲਵਾਰ 2 ਘੰਟੇ ਐਕਸਟਰਾ ਸ਼ਾਮੀ ਮਰੀਜ਼ਾਂ ਨੂੰ ਦੇਖਾਂਗੇ ਤਾਂ ਕਿ ਜੇ ਕੋਈ ਬੈਕਲੌਗ ਹੈਗਾ ਤਾਂ ਕਲੀਅਰ ਹੋ ਜਾਏ, ਕਿਸੇ ਨੂੰ ਕੋਈ ਦਿੱਕਤ ਹੈ ਸਾਨੂੰ ਮਿਲ ਸਕਦਾ ਜੀ।
ਇਹ ਡਾਕਟਰ ਸਾਹਿਬ, ਕਿਹੜੀਆਂ ਮੁੱਖ ਮੰਗਾਂ ਹੈਗੀਆਂ ਸੀ?
ਸਾਡੀਆਂ ਚਾਰ ਮੁੱਖ ਮੰਗਾਂ ਸੀ। ਜਿਹੜੀ ਸਭ ਤੋਂ ਮੇਨ ਮੁੱਖ ਮੰਗ ਤਾਂ ਸਿਕਿਉਰਿਟੀ ਦਾ ਮੁੱਦਾ ਸੀ। ਸਿਕਿਉਰਿਟੀ ਸਾਡੀ DC ਸਾਹਿਬ ਨਾਲ, SSP ਸਾਹਿਬ ਨਾਲ ਮੀਟਿੰਗ ਹੋਈ ਹੈ ਤੇ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਜਲਦੀ ਉਸ ਰਾਹ 'ਤੇ ਕੰਮ ਵੀ ਹੋ ਰਿਹਾ ਤੇ ਜਲਦੀ ਗਰਾਊਂਡ 'ਤੇ ਦੇਖਣ ਨੂੰ ਵੀ ਮਿਲੇਗਾ। ਦੂਸਰੀ ਮੰਗ ਸਾਡੀ ਸੀ ਜਿਹੜੀ 4/9/14 ਦੀ ਟਾਈਮ ਬਾਉਂਡ ਤਰੱਕੀਆਂ ਸੀ, ਉਹ ਵੀ ਸਿਹਤ ਮੰਤਰੀ ਸਾਹਿਬ ਜੀ ਨੇ ਮੰਨਿਆ ਹੈ ਕਿ ਤੁਹਾਡੀ ਜਾਇਜ਼ ਮੰਗ ਬਿਲਕੁਲ ਜਾਇਜ਼ ਹੈ ਤੇ ਉਹਨਾਂ ਨੇ ਮੰਨ ਲਈ ਹੈ ਤੇ 3 ਕੁ ਮਹੀਨਿਆਂ ਦੇ ਵਿੱਚ ਵਿੱਚ, ਉਸ ਤੋਂ ਪਹਿਲੇ ਵੀ ਉਹ ਇੰਪਲੀਮੈਂਟ ਕਰ ਸਕਦੇ ਨੇ।
ਸੁਰੱਖਿਆ ਨੂੰ ਉਹ ਜਿਹੜਾ ਮੰਗ ਹੈਗੀ ਸੀ ਸੁਰੱਖਿਆ ਨੂੰ ਲੈ ਕੇ, ਕੀ ਸੁਰੱਖਿਆ ਲਾ ਦਿੱਤੀ ਗਈ ਹੈ?
ਸੁਰੱਖਿਆ ਵਾਸਤੇ ਜੋ ਹੈ ਕਿ ਹੁਣ ਕੈਮਰੇ ਵਗੈਰਾ ਲੱਗਣੇ ਸ਼ੁਰੂ ਹੋ ਗਏ ਹੈ ਤੇ ਵੀ ਸਾਨੂੰ ਹਸਪੀਟਲਸ ਨੂੰ ਨਾ ਚੌਕੀਆਂ ਦੇ ਨਾਲ ਅਟੈਚ ਕਰ ਦਿੱਤਾ ਗਿਆ ਵਾ। 112 ਨੰਬਰ 'ਤੇ ਇੱਕ ਹੋਟਲਾਈਨ ਵੀ ਬਣਾਈ ਗਈ ਹੈ ਕਿ ਉੱਥੇ ਫੋਨ ਕਰਾਂਗੇ, ਉਸ ਵੇਲੇ ਸਾਡੀ ਸੁਣੀ ਜਾਏਗੀ। ਉਸ ਤੋਂ ਇਲਾਵਾ ਗਰਾਊਂਡ 'ਤੇ ਵੀ ਜਿਹੜੇ ਸਾਡੇ ਗਾਰਡਸ ਉਹ ਸਾਨੂੰ ਜਲਦੀ ਦੇਖਣ ਨੂੰ ਮਿਲਣਗੇ।
ਮਤਲਬ ਕਿ ਮੰਗਾਂ ਜਿਹੜੀਆਂ ਨੇ ਉਹ ਮੰਨ ਲਿੱਤੀਆਂ ਗਈਆਂ?
ਹਾਂਜੀ, ਮੰਨ ਲਿਆ ਗਿਆ ਜੀ।